ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਅੱਠ ਸੌ ਤਿੰਨ ਤੋਂ ਲੈ ਕੇ ਅੱਠ ਸੌ ਪੰਜ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਿਮਰ ਮਨਾ RAM ਨਾਮ ਚਿਤਾਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਇਸ ਤਰ੍ਹਾਂ ਦਾ ਗੁਰੂ ਜਿਸ ਨੇ ਜੀਵ ਨੂੰ ਕੁਰਾਹੇ ਪੈਂਦੇ ਨੂੰ ਸਿੱਧੇ ਰਾਹ ਵਿੱਚ ਪਾ ਦਿੱਤਾ, ਵੱਡੇ ਭਾਗਾਂ ਦੇ ਨਾਲ ਇਸ ਤਰ੍ਹਾਂ ਦੇ ਗੁਰੂ ਦਾ ਮਿਲਾਪ ਹੁੰਦਾ ਹੈ। ਕਹਿੰਦੇ ਹੇ ਮੇਰੇ ਮਨ, ਪਰਮੇਸ਼ਰ ਦਾ ਨਾਮ ਸਦਾ ਹੀ ਸਿਮਰਦਾ ਰਹੇ। ਕਹਿੰਦੇ ਇਸ ਤਰ੍ਹਾਂ ਦੇ ਗੁਰੂ ਜਿਨ੍ਹਾਂ ਨੇ ਜੀਵ ਨੂੰ ਕੁਰਾਹੇ ਪੈਂਦੇ ਨੂੰ ਸਿੱਧੇ ਰਾਹ ਪਾ ਦਿੱਤਾ, ਇਸ ਤਰ੍ਹਾਂ ਦੇ ਗੁਰੂ ਦੇ ਚਰਨ ਜੀਵ ਦੇ ਹਿਰਦੇ ਵਿੱਚ ਵਸੇ ਰਹਿਣੇ ਚਾਹੀਦੇ ਨੇ, ਫੇਰ ਹੀ ਜੀਵ ਪਰਮੇਸ਼ਰ ਦਾ ਨਾਮ ਸਿਮਰ ਸਕਦਾ ਹੈ। ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਕਹਿੰਦੇ ਗੁਰੂ ਦੇ ਮਿਲਾਪ ਤੋਂ ਪਹਿਲਾਂ ਮੇਰਾ ਮਨ ਕਾਮ, ਕ੍ਰੋਧ, ਲੋਭ, ਮੋਹ ਦੇ ਵਸ ਵਿੱਚ ਪਿਆ ਸੀ, ਪਰ ਜਦੋਂ ਗੁਰੂ ਦੇ ਨਾਲ ਮਿਲਾਪ ਹੋਇਆ ਤਾਂ ਗੁਰੂ ਦੀ ਸੰਗਤ ਵਿੱਚ ਨਾਮ ਜਪਿਆ ਤਾਂ ਮੇਰੇ ਇਹ ਸਾਰੇ ਵਿਕਾਰ ਕੱਟੇ ਗਏ। ਦੁੱਖ ਸੁਖ ਕਰਤ ਜਨਮ ਫੁਨ ਮੂਆ, ਚਰਨ ਕਮਲ ਗੁਰ ਆਸਰਮ ਦੀਆ। ਕਹਿੰਦੇ ਗੁਰੂ ਦੇ ਨਾਲ ਜਦੋਂ ਮਿਲਾਪ ਨਹੀਂ ਸੀ ਹੋਇਆ, ਪਹਿਲਾਂ ਜੀਵ ਕਦੇ ਦੁਖੀ ਹੁੰਦਾ ਸੀ, ਕਦੇ ਸੁਖੀ ਹੁੰਦਾ ਸੀ। ਇਸ ਤਰ੍ਹਾਂ ਹੀ ਜਨਮ ਬੀਤਦਾ ਜਾਂਦਾ ਸੀ, ਕਿਉਂਕਿ ਜੀਵਨ ਦੀ ਅਸਲੀਅਤ ਦਾ ਪਤਾ ਨਹੀਂ ਸੀ। ਕਦੇ ਖੁਸ਼ੀ ਕਦੇ ਗਮੀ, ਉਹਦੇ ਨਾਲ ਹੀ ਜੀਵ ਦਾ ਸੁਭਾਅ ਬਣਿਆ ਰਹਿੰਦਾ ਸੀਗਾ। ਪਰ ਹੁਣ ਕਹਿੰਦੇ ਗੁਰੂ ਨੇ ਪਰਮੇਸ਼ਰ ਦਾ ਆਸਰਾ ਦਿਖਾ ਦਿੱਤਾ। ਹੁਣ ਜੀਵ ਖੁਸ਼ੀ ਗਮੀ ਤੋਂ ਉੱਪਰ ਉੱਠ ਗਿਆ, ਜਿਸ ਜੀਵ ਨੇ ਪਰਮੇਸ਼ਰ ਦਾ ਆਸਰਾ ਤੱਕ ਲਿਆ। ਅਗਨ ਸਾਗਰ ਬੂੜਤ ਸੰਸਾਰਾ, ਨਾਨਕ ਬਾਹਾ ਪਕਰ ਸਤਿਗੁਰ ਨਿਸਤਾਰਾ। ਕਹਿੰਦੇ ਸਾਰਾ ਸੰਸਾਰ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਉਹਦੇ ਵਿੱਚ ਜਿਸ ਤਰ੍ਹਾਂ ਡੁੱਬਿਆ ਹੋਇਆ ਹੈ, ਉਹਦੇ ਨਾਲ ਦੁਖੀ ਹੈ। ਪਰ ਨਾਨਕ ਜੀ ਕਹਿੰਦੇ ਨੇ ਜਿਸ ਦੀ ਬਾਂਹ ਸਤਿਗੁਰ ਨੇ ਫੜ ਲਈ, ਉਹ ਇਸ ਸੰਸਾਰ ਸਾਗਰ ਦੀ ਤ੍ਰਿਸ਼ਨਾ ਦੀ ਅੱਗ ਤੋਂ ਬਚ ਗਿਆ, ਪਾਰ ਨਿਕਲ ਗਿਆ।
ਬਿਲਾਵਲ ਮਹੱਲਾ ਪੰਜਵਾਂ। ਤਨ ਮਨ ਧਨ ਅਰਪੋ ਸਭ ਆਪਣਾ, ਕਵਨ ਸੁਮਤ ਜਿਤ ਹਰ ਹਰ ਜਪਨਾ। ਕਰ ਆਸਾ ਆਇਓ ਪ੍ਰਭ ਮੰਗਨ, ਤੁਮ ਪੇਖਤ ਸੋਭਾ ਮੇਰੇ ਆਂਗਨ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਉਹ ਕਿਹੜੀ ਮੱਤ ਹੈ ਜਿਹਦੇ ਸਦਕਾ ਜੀਵ ਪਰਮੇਸ਼ਰ ਦਾ ਨਾਮ ਜਪ ਸਕਦਾ ਹੈ। ਫਿਰ ਕਹਿੰਦੇ ਜੋ ਵੀ ਗੁਰਮੁਖ ਪਿਆਰਾ ਮੈਨੂੰ ਉਹ ਮੱਤ ਦਿੰਦਾ ਹੈ, ਉਹਨੂੰ ਮੈਂ ਆਪਣਾ ਹਿਰਦਾ, ਮਨ, ਧਨ ਸਭ ਕੁਛ ਅਰਪਣ ਕਰ ਦਿੰਦਾ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਤੇਰੇ ਦਰ ਤੇ ਤੇਰੇ ਨਾਮ ਦੀ ਦਾਤ ਤੇਰੇ ਤੇ ਆਸ ਰੱਖ ਕੇ ਕਿ ਮੈਨੂੰ ਦੇ ਦੋਗੇ ਮੰਗਣ ਆਇਆ ਹਾਂ। ਕਹਿੰਦੇ ਜੇ ਤੁਸੀਂ ਮੇਰੇ ਤੇ ਮਿਹਰ ਦੀ ਦ੍ਰਿਸ਼ਟੀ ਨਾਲ ਦੇਖਦੇ ਹੋ ਤਾਂ ਮੇਰਾ ਹਿਰਦਾ ਰੂਪੀ ਜਿਹੜਾ ਵਿਹੜਾ ਹੈ ਉਹ ਖਿੜ ਉੱਠਦਾ ਹੈ। ਅਨੇਕ ਜੁਗਤ ਕਰ ਬਹੁਤ ਵਿਚਾਰੋ, ਸਾਧ ਸੰਗ ਇਸ ਮਨੈ ਉਧਾਰੋ। ਕਹਿੰਦੇ ਬਹੁਤ ਵਿਚਾਰ ਕੀਤੀ ਆ, ਬਹੁਤ ਜੁਗਤੀਆਂ ਦੇਖੀਆਂ ਨੇ ਵੀ ਇਹ ਜਿਹੜਾ ਮਨ ਆ ਕਿਸ ਤਰ੍ਹਾਂ ਵਿਕਾਰਾਂ ਤੋਂ ਕਹਿੰਦੇ ਬਚ ਸਕੇ। ਪਰ ਕਹਿੰਦੇ ਫਿਰ ਇਸ ਸਿੱਟੇ ਤੇ ਪਹੁੰਚੇ ਆ ਵੀ ਜਿਹੜਾ ਮਨ ਆ ਇਹ ਸਾਧ ਸੰਗਤ ਦੇ ਵਿੱਚ ਉਸ ਪਰਮੇਸ਼ਰ ਦਾ ਨਾਮ ਜਪਿਆਂ ਹੀ ਵਿਕਾਰਾਂ ਤੋਂ ਬਚ ਸਕਦਾ ਹੈ। ਮਤ ਬੁੱਧ ਸੁਰਤ ਨਾਹੀ ਚਤੁਰਾਈ, ਤਾਂ ਮਿਲੀਐ ਜਾ ਲਏ ਮਿਲਾਈ। ਕਹਿੰਦੇ ਆਪਣੀ ਕੋਈ ਅਕਲ, ਚਤੁਰਾਈ, ਸਿਆਣਪ ਕਿਸੇ ਚੀਜ਼ ਨਾਲ ਪਰਮੇਸ਼ਰ ਨਾਲ ਮਿਲਾਪ ਨਹੀਂ ਹੁੰਦਾ। ਪਰਮੇਸ਼ਰ ਨਾਲ ਮਿਲਾਪ ਉਦੋਂ ਹੀ ਹੁੰਦਾ ਜਦੋਂ ਪਰਮੇਸ਼ਰ ਵਾਹਿਗੁਰੂ ਜੀ ਜਦੋਂ ਪਰਮੇਸ਼ਰ ਜੀਵ ਨੂੰ ਆਪ ਨਾਲ ਮਿਲਾਉਂਦੇ ਨੇ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ, ਕਹੁ ਨਾਨਕ ਸਫਲ ਸੋ ਆਇਆ। ਜਿਸ ਜੀਵ ਨੇ ਕਹਿੰਦੇ ਪਰਮੇਸ਼ਰ ਦਾ ਦਰਸ਼ਨ ਕਰ ਲਿਆ, ਉਹਦੇ ਨੈਣ ਸੰਤੋਖੇ ਜਾਂਦੇ ਨੇ, ਉਹਨੂੰ ਫਿਰ ਕੋਈ ਲਾਲਸਾ ਨਹੀਂ ਰਹਿੰਦੀ, ਤ੍ਰਿਸ਼ਨਾ ਨਹੀਂ ਰਹਿੰਦੀ, ਆਸਾ ਨਹੀਂ ਰਹਿੰਦੀ ਹੈਗੀ। ਫਿਰ ਨਾਨਕ ਜੀ ਕਹਿੰਦੇ ਨੇ ਉਸੇ ਜੀਵ ਦਾ ਇਸ ਸੰਸਾਰ ਤੇ ਆਉਣਾ ਸਫਲ ਹੋਇਆ ਜਿਹਨੇ ਪਰਮੇਸ਼ਰ ਦਾ ਦੀਦਾਰ ਕਰ ਲਿਆ, ਪਰਮੇਸ਼ਰ ਨੂੰ ਅਨੁਭਵ ਕਰ ਲਿਆ। ਪਰਮੇਸ਼ਰ ਦਾ ਅਨੁਭਵ ਕੀ ਹੈ? ਜਿਹਨੇ ਅੰਤਰ ਆਤਮੇ ਪਰਮੇਸ਼ਰ ਨੂੰ ਅਨੁਭਵ ਕਰ ਲਿਆ ਕਿ ਪਰਮੇਸ਼ਰ ਮੇਰੇ ਅੰਦਰ ਹੀ ਹੈ। ਜੋ ਪਰਮੇਸ਼ਰ ਅੰਦਰ ਹੈ ਉਹ ਪਰਮੇਸ਼ਰ ਬਾਹਰ ਵੀ ਹਰ ਘਟ ਵਿੱਚ ਵਸਦਾ ਹੈ।
ਜਿਹਦੇ ਵਿੱਚੋਂ ਦਵੈਤ ਦੀ ਭਾਵਨਾ ਚਲੀ ਗਈ, ਦੂਈ ਚਲੀ ਗਈ ਕਿ ਸੰਸਾਰ ਦੇ ਵਿੱਚ ਅਸੀਂ ਹੋਰ ਹਾਂ ਤੇ ਪਰਮਾਤਮਾ ਹੋਰ ਆ। ਨਹੀਂ, ਅਸੀਂ ਪਰਮਾਤਮਾ ਦੀ ਅੰਸ਼ ਹਾਂ, ਸਾਰੇ ਹੀ ਪਰਮਾਤਮਾ ਦਾ ਰੂਪ ਨੇ। ਉਹਨੇ ਪਰਮੇਸ਼ਰ ਦਾ ਦਰਸ਼ਨ ਕਰ ਲਿਆ, ਜਿਹਨੂੰ ਇਹ ਅਨੁਭਵ ਹੋ ਗਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਮਾਤ ਪਿਤਾ ਸੁਤ ਸਾਥ ਨ ਜਾ ਮਾਤ ਪਿਤਾ ਸੁਤ ਸਾਥ ਨ ਮਾਇਆ, ਸਾਧ ਸੰਗ ਸਭ ਦੂਖ ਮਿਟਾਇਆ। ਰਵ ਰਹਿਆ ਪ੍ਰਭ ਸਭ ਮਹਿ ਆਪੇ, ਹਰ ਜਪ ਰਸਨਾ ਦੁਖ ਨਾ ਵਿਆਪੇ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਮਾਤਾ ਪਿਤਾ ਪੁੱਤਰ ਮਾਇਆ ਜੀਵ ਦੇ ਸਦਾ ਸਾਥ ਨਹੀਂ ਰਹਿੰਦੀ। ਸਿਰਫ ਸਾਧ ਸੰਗਤ ਦੇ ਵਿੱਚ ਉਹਦਾ ਨਾਮ ਜਪ ਕੇ ਆਪਣਾ ਦੁੱਖ ਖਤਮ ਕੀਤਾ ਜਾ ਸਕਦਾ ਹੈ, ਹੋਰ ਕੋਈ ਸਾਕ ਸੰਬੰਧੀ ਦੁੱਖ ਨਹੀਂ ਖਤਮ ਕਰ ਸਕਦਾ। ਕਹਿੰਦੇ ਉਹ ਪਰਮੇਸ਼ਰ ਸਾਰਿਆਂ ਵਿੱਚ ਆਪ ਵਿਆਪਕ ਹੈ ਤੇ ਉਸ ਪਰਮੇਸ਼ਰ ਦਾ ਨਾਮ ਆਪਣੀ ਰਸਨਾ ਨਾਲ ਜਪੋ, ਫਿਰ ਕੋਈ ਦੁੱਖ ਤੰਗ ਨਹੀਂ ਕਰਦਾ, ਕੋਈ ਦੁੱਖ ਸਤਾਉਂਦਾ ਨਹੀਂ ਗਾ ਉਹਦਾ ਨਾਮ ਜਪਿਆ। ਦੇਖੋ ਸਾਨੂੰ ਕਿੱਦਾਂ ਸਿੱਧਾ ਰਸਤਾ ਦੱਸ ਰਹੇ ਨੇ ਪਾਤਸ਼ਾਹ, ਕਿਸੇ ਭਟਕਣਾ 'ਚ ਨਹੀਂ ਪਾ ਰਹੇ। ਤਿਖਾ ਭੂਖ ਬਹੁ ਤਪਤ ਵਿਆਪਿਆ, ਸੀਤਲ ਪਏ ਹਰ ਹਰ ਜਸ ਜਾਪਿਆ। ਕਹਿੰਦੇ ਜੀਵ ਨੂੰ ਮਾਇਆ ਦੀ ਪਿਆਸ ਭੁੱਖ ਬੜੀ ਕਹਿੰਦੇ ਸਤਾਉਂਦੀ ਆ, ਪਰ ਜਿਸ ਜੀਵ ਨੇ ਪਰਮੇਸ਼ਰ ਦਾ ਨਾਮ ਜਪ ਲਿਆ ਉਹਦਾ ਹਿਰਦਾ ਸੀਤਲ ਹੋ ਗਿਆ, ਸ਼ਾਂਤ ਹੋ ਗਿਆ। ਕੋਟ ਜਤਨ ਸੰਤੋਖ ਨ ਪਾਇਆ, ਮਨ ਤ੍ਰਿਪਤਾਨਾ ਹਰ ਗੁਣ ਗਾਇਆ। ਕਹਿੰਦੇ ਜੀਵ ਚਾਹੇ ਕਿੰਨੇ ਵੀ ਢੰਗ ਵਰਤ ਲਵੇ ਪਰ ਸੰਤੋਖ ਨਹੀਂ ਆ ਸਕਦਾ। ਮਨ ਨੂੰ ਕਦੋਂ ਤ੍ਰਿਪਤੀ ਮਿਲਦੀ ਹੈ? ਜਦੋਂ ਜੀਵ ਪਰਮੇਸ਼ਰ ਦੇ ਗੁਣ ਗਾਉਂਦੇ ਨੇ। ਦੇਹ ਭਗਤ ਪ੍ਰਭ ਅੰਤਰ ਜਾਮੀ, ਨਾਨਕ ਕੀ ਬੇਨੰਤੀ ਸੁਆਮੀ। ਨਾਨਕ ਜੀ ਕਹਿੰਦੇ ਨੇ, ਹੇ ਸੁਆਮੀ, ਹੇ ਮਾਲਕ, ਸਾਡੀ ਬੇਨਤੀ ਆ ਸਭ ਦੇ ਅੰਦਰ ਦੀ ਜਾਣਨ ਵਾਲਿਆ ਜੀ ਕਿ ਸਾਨੂੰ ਆਪਣੀ ਭਗਤੀ ਦਾ ਦਾਨ ਦੇ ਦਿਓ, ਅਸੀਂ ਤੁਹਾਡੀ ਭਗਤੀ ਕਰ ਸਕੀਏ।
ਬਿਲਾਵਲ ਮਹੱਲਾ ਪੰਜਵਾਂ। ਗੁਰ ਪੂਰਾ ਵਡਭਾਗੀ ਪਾਈਐ, ਮਿਲ ਸਾਧੂ ਹਰ ਨਾਮ ਧਿਆਈਐ। ਪਾਰ ਬ੍ਰਹਮ ਪ੍ਰਭ ਤੇਰੀ ਸਰਨਾ, ਕਿਲਵਿਖ ਕਾਟੈ ਭਜ ਗੁਰ ਕੇ ਚਰਨਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਵੱਡੇ ਭਾਗਾਂ ਦੇ ਨਾਲ ਗੁਰੂ ਦੀ ਸ਼ਰਨ ਮਿਲਦੀ ਹੈ, ਗੁਰੂ ਦਾ ਮਿਲਾਪ ਮਿਲਦਾ, ਫਿਰ ਗੁਰੂ ਦੀ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਧਿਆਇਆ ਜਾਂਦਾ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੀ ਸ਼ਰਨ ਆਏ ਆ, ਹੁਣ ਕਹਿੰਦੇ ਤੁਸੀਂ ਸਾਨੂੰ ਗੁਰੂ ਦੇ ਨਾਲ ਮਿਲਾ ਦਿਓ। ਗੁਰੂ ਦੇ ਨਾਲ ਮਿਲਾਪ ਹੋਇਆਂ ਸਾਰੇ ਪਾਪ ਕਹਿੰਦੇ ਕੱਟ ਹੋ ਜਾਂਦੇ ਨੇ, ਕਿ ਉਹਦੀ ਸ਼ਰਨ ਵਿੱਚ ਬੈਠਿਆਂ ਤੇਰਾ ਨਾਮ ਜਪ ਹੋ ਜਾਂਦਾ। ਅਵਰ ਕਰਮ ਸਭ ਲੋਕਾਚਾਰ, ਮਿਲ ਸਾਧੂ ਸੰਗ ਹੋਏ ਉਧਾਰ। ਹੋਰ ਕਹਿੰਦੇ ਸਭ ਜਿਹੜੇ ਧਾਰਮਿਕ ਕੰਮ ਕਰਨੇ ਨੇ ਉਹ ਬਾਹਰ ਵਿਖਾਵੇ ਲਈ ਨੇ। ਸੰਗਤ ਹੋਵੇ ਗੁਰੂ ਦੀ, ਉੱਥੇ ਪਰਮੇਸ਼ਰ ਦਾ ਨਾਮ ਜਪ ਹੋਵੇ, ਫੇਰ ਹੀ ਜੀਵ ਦਾ ਉਧਾਰ ਹੋ ਸਕਦਾ, ਕਲਿਆਣ ਹੋ ਸਕਦਾ, ਸੰਸਾਰ ਸਾਗਰ ਤੋਂ ਪਾਰ ਉਤਾਰਾ ਹੋ ਸਕਦਾ। ਸਿਮਰਤ ਸਾਸਤ ਵੇਦ ਵਿਚਾਰੇ, ਜਪੀਐ ਨਾਮ ਜਿਤ ਪਾਰ ਉਤਾਰੇ। ਕਹਿੰਦੇ ਸਾਰੇ ਧਾਰਮਿਕ ਗ੍ਰੰਥ ਵਿਚਾਰੇ ਨੇ, ਸਭ ਇਹੀ ਦੱਸਦੇ ਨੇ ਕਿ ਪਰਮੇਸ਼ਰ ਦਾ ਨਾਮ ਜਪਿਆਂ ਹੀ ਇਸ ਜਗਤ ਤੋਂ ਪਾਰ ਉਤਾਰਾ ਹੋ ਸਕਦਾ, ਹੋਰ ਕੋਈ ਦੂਜਾ ਢੰਗ ਹੈ ਨਹੀਂ। ਜਨ ਨਾਨਕ ਕਉ ਪ੍ਰਭ ਕਿਰਪਾ ਕਰੀਐ, ਸਾਧੂ ਧੂਰ ਮਿਲੈ ਨਿਸਤਰੀਐ। ਕਹਿੰਦੇ ਹੇ ਪਰਮੇਸ਼ਰ ਜੀ, ਆਪਣੇ ਦਾਸ ਨਾਨਕ ਤੇ ਵੀ ਤੁਸੀਂ ਕਿਰਪਾ ਕਰੋ ਕਿ ਸਾਨੂੰ ਤੇਰੇ ਸਾਧੂ ਦੀ, ਗੁਰੂ ਦੀ ਚਰਨ ਧੂੜ ਮਿਲੇ, ਜਿਸ ਦੇ ਸਦਕਾ ਅਸੀਂ ਇਸ ਸੰਸਾਰ ਸਾਗਰ ਨੂੰ ਪਾਰ ਕਰ ਸਕੀਏ। ਬਿਲਾਵਲ ਮਹੱਲਾ ਪੰਜਵਾਂ। ਗੁਰ ਕਾ ਸ਼ਬਦ ਹਿਰਦੇ ਮਹਿ ਚੀਨਾ, ਸਗਲ ਮਨੋਰਥ ਪੂਰਨ ਆਸੀਨਾ। ਸੰਤ ਜਨਾ ਕਾ ਮੁਖ ਊਜਲ ਕੀਨਾ, ਕਰ ਕਿਰਪਾ ਆਪਣਾ ਨਾਮ ਦੀਨਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੇ ਕਹਿੰਦੇ ਗੁਰੂ ਦਾ ਸ਼ਬਦ ਆਪਣੇ ਹਿਰਦੇ ਵਿੱਚ ਵਿਚਾਰਿਆ, ਉਹਦੇ ਸਾਰੇ ਮਨੋਰਥ, ਸਾਰੀਆਂ ਆਸਾਂ ਪੂਰੀਆਂ ਹੋ ਗਈਆਂ। ਕਹਿੰਦੇ ਜਿਸ ਜੀਵ ਨੂੰ, ਸੰਤ ਜਨਾਂ ਨੂੰ ਪਰਮੇਸ਼ਰ ਜੀ ਨੇ ਕਿਰਪਾ ਕਰਕੇ ਆਪਣੇ ਨਾਮ ਦੀ ਦਾਤ ਦੇ ਦਿੱਤੀ, ਉਹਨਾਂ ਦਾ ਕਹਿੰਦੇ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਮੁਖ ਉਜਲ ਹੋ ਗਿਆ, ਰੌਸ਼ਨ ਮੁਖ ਹੋ ਗਿਆ।
ਅੰਧ ਕੂਪ ਤੇ ਕਰ ਗਹਿ ਲੀਨਾ, ਜੈ ਜੈਕਾਰ ਜਗਤ ਪ੍ਰਗਟੀਨਾ। ਜਿਨ੍ਹਾਂ ਨੂੰ ਕਹਿੰਦੇ ਪਰਮੇਸ਼ਰ ਨੇ ਹੱਥ ਦੇ ਕੇ ਇਸ ਸੰਸਾਰ ਸਾਗਰ ਦੇ ਗਹਿਰੇ ਖੂਹ ਚੋਂ ਬਾਹਰ ਕੱਢ ਲਿਆ, ਮਾਇਆ ਦੇ ਚੋਂ, ਉਹਨਾਂ ਦੀ ਕਹਿੰਦੇ ਸਾਰੇ ਜਗਤ ਵਿੱਚ ਹੀ ਸ਼ੋਭਾ ਹੁੰਦੀ ਆ, ਸਾਰੇ ਜਗਤ ਵਿੱਚ ਹੀ ਉਹ ਪ੍ਰਸਿੱਧ ਹੋ ਜਾਂਦੇ ਨੇ। ਨੀਚਾ ਤੇ ਊਚ ਊਨ ਪੁਰੀਨਾ, ਅੰਮ੍ਰਿਤ ਨਾਮ ਮਹਾਰਸ ਲੀਨਾ। ਜਿਸ ਜੀਵ ਨੇ ਕਹਿੰਦੇ ਪਰਮੇਸ਼ਰ ਦੇ ਅੰਮ੍ਰਿਤ ਰੂਪੀ ਨਾਮ ਦਾ ਰਸ ਚੱਖ ਲਿਆ, ਉਹ ਨੀਵੀਂ ਮੱਤ ਤੋਂ ਉੱਚੀ ਮੱਤ ਵਾਲੇ ਹੋ ਗਏ। ਉਹ ਗੁਣਹੀਣ ਸੀ ਪਰ ਹੁਣ ਗੁਣਾਂ ਵਾਲੇ ਹੋ ਗਏ। ਪਰਮੇਸ਼ਰ ਦੇ ਨਾਮ ਦੀ ਇੰਨੀ ਮਹਿਮਾ ਹੈ। ਮਨ ਤਨ ਨਿਰਮਲ ਪਾਪ ਜਲ ਖੀਨਾ, ਕਹੋ ਨਾਨਕ ਪ੍ਰਭ ਭਏ ਪਰਸੀਨਾ। ਜਿਨ੍ਹਾਂ ਤੇ ਕਹਿੰਦੇ ਪਰਮੇਸ਼ਰ ਆਪ ਪ੍ਰਸੰਨ ਹੁੰਦੇ ਨੇ, ਉਹਨਾਂ ਦਾ ਮਨ ਤੇ ਹਿਰਦਾ ਨਿਰਮਲ ਹੋ ਜਾਂਦੇ ਨੇ ਤੇ ਉਹਨਾਂ ਦੇ ਸਾਰੇ ਪਾਪ ਖਤਮ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਹੀ ਨਾਮ ਦੀ ਦਾਤ ਮਿਲਦੀ ਹੈ। ਫਿਰ ਨਾਮ ਦੀ ਕਮਾਈ ਨਾਲ ਸਭ ਕੁਛ ਜੀਵ ਦਾ ਸਮਰ ਜਾਂਦਾ, ਉਹਦਾ ਆਤਮਿਕ ਜੀਵਨ ਸੋਹਣਾ ਬਣ ਜਾਂਦਾ। ਬਿਲਾਵਲ ਮਹੱਲਾ ਪੰਜਵਾਂ। ਸਗਲ ਮਨੋਰਥ ਪਾਈਐ ਮੀਤਾ, ਚਰਨ ਕਮਲ ਸਿਉ ਲਾਈਐ ਚੀਤਾ। ਹਉ ਬਲਿਹਾਰੀ ਜੋ ਪ੍ਰਭੂ ਧਿਆਵਤ, ਜਲਨ ਬੂਝੈ ਹਰ ਹਰ ਗੁਣ ਗਾਵਤ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਮੇਰੇ ਮਿੱਤਰ, ਮੇਰੀ ਗੱਲ ਸੁਣ, ਕਹਿੰਦੇ ਇੱਕ ਪਤੇ ਦੀ। ਕਹਿੰਦੇ ਜਦੋਂ ਪਰਮੇਸ਼ਰ ਦੇ ਕਮਲਾਂ ਵਰਗੇ ਚਰਨਾਂ ਦੇ ਨਾਲ ਚਿੱਤ ਜੁੜ ਜਾਏ, ਸਾਡੇ ਜੀਵਨ ਦੇ ਸਾਰੇ ਮਨੋਰਥ ਪੂਰੇ ਹੋ ਜਾਂਦੇ ਨੇ। ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਵਾਂ ਜੋ ਪਰਮੇਸ਼ਰ ਦਾ ਨਾਮ ਸਦਾ ਹੀ ਧਿਆਉਂਦੇ ਨੇ, ਜੋ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਉਹਨਾਂ ਦੀ ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਆ, ਉਹ ਸੰਸਾਰ ਸਾਗਰ ਤੋਂ ਮੁਕਤ ਹੋ ਜਾਂਦੇ ਨੇ। ਸਫਲ ਜਨਮ ਹੋਵਤ ਵਡਭਾਗੀ, ਸਾਧ ਸੰਗ ਰਾਮੈ ਲਿਵ ਲਾਗੀ। ਕਹਿੰਦੇ ਸਾਧ ਸੰਗਤ ਦੇ ਵਿੱਚ ਜਿਨ੍ਹਾਂ ਦੀ ਲਿਵ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਜਾਂਦੀ ਆ, ਵੱਡੇ ਭਾਗਾਂ ਨਾਲ ਉਹਨਾਂ ਦਾ ਇਹ ਜੀਵਨ ਸਫਲ ਹੋ ਜਾਂਦਾ। ਮਤ ਪਤ ਧਨ ਸੁਖ ਸਹਿਜ ਅਨੰਦਾ, ਇਕ ਨਿਮਖ ਨ ਵਿਸਰੋ ਪਰਮਾਨੰਦਾ।
ਕਹਿੰਦੇ ਜਦੋਂ ਉਹ ਪਰਮੇਸ਼ਰ ਇੱਕ ਪਲ ਲਈ ਵੀ ਸਾਨੂੰ ਨਹੀਂ ਵਿਸਰਦੇ ਤਾਂ ਸਾਡੀ ਮੱਤ, ਪੱਤ, ਧਨ, ਸੁੱਖ ਸਭ ਕੁਝ ਸਾਨੂੰ ਮਿਲ ਜਾਂਦਾ। ਸਾਡੀ ਮੱਤ ਉੱਚੀ ਹੋ ਜਾਂਦੀ ਆ, ਸੰਸਾਰ ਵਿੱਚ ਸਾਡੀ ਇੱਜ਼ਤ ਰਹਿ ਜਾਂਦੀ ਆ, ਸਾਨੂੰ ਧਨ ਵੀ ਮਿਲ ਜਾਂਦਾ, ਸਾਨੂੰ ਆਨੰਦ ਵੀ ਹੋ ਜਾਂਦਾ, ਜਦੋਂ ਉਹ ਪਰਮੇਸ਼ਰ ਇੱਕ ਨਿਮਖ ਲਈ ਵੀ ਸਾਨੂੰ ਚੇਤੇ ਤੋਂ ਭੁੱਲਣ ਤੋਂ ਹਟ ਜਾਂਦਾ। ਕਹਿੰਦੇ ਹੇ ਪਰਮੇਸ਼ਰ ਜੀ, ਮਿਹਰ ਕਰੋ, ਤੁਸੀਂ ਸਾਨੂੰ ਇੱਕ ਪਲ ਲਈ ਵੀ ਨਾ ਭੁੱਲੋ। ਹਰ ਦਰਸ਼ਨ ਕੀ ਮਨ ਪਿਆਸ ਕਨੇਰੀ, ਭਨਤ ਨਾਨਕ ਸਰਣ ਪ੍ਰਭ ਤੇਰੀ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਬੇਨਤੀ ਹੈ, ਤੁਹਾਡੀ ਸ਼ਰਨ ਵਿੱਚ ਆ, ਤੁਹਾਡੀ ਸ਼ਰਨ ਆਏ ਆ, ਸਾਨੂੰ ਤੁਹਾਡੇ ਦਰਸ਼ਨਾਂ ਦੀ ਬਹੁਤ ਪਿਆਸ ਹੈ, ਸਾਨੂੰ ਬੜੀ ਤਾਂਘ ਹੈ ਕਿ ਸਾਨੂੰ ਤੁਹਾਡਾ ਦੀਦਾਰ ਹੋ ਜਾਏ। ਪਾਤਸ਼ਾਹ ਤੇ ਪਰਮੇਸ਼ਰ ਦਾ ਰੂਪ ਨੇ ਸਾਡੇ ਜੀਵਾਂ ਵੱਲੋਂ ਬੇਨਤੀ ਕਰਦੇ ਨੇ। ਬਾਣੀ ਵਿੱਚ ਬਹੁਤ ਸਾਰੀ ਬਾਣੀ ਤਕਰੀਬਨ ਪਾਤਸ਼ਾਹ ਨੇ ਇਸ ਤਰ੍ਹਾਂ ਹੀ ਉਚਾਰੀ ਆ, ਜੀਵਾਂ ਵੱਲੋਂ ਅਰਜ਼ੋਈਆਂ ਕਰਦੇ ਨੇ। ਬਿਲਾਵਲ ਮਹੱਲਾ ਪੰਜਵਾਂ। ਮੋਹਿ ਨਿਰਗੁਣ ਸਭ ਗੁਣੈ ਬਿਹੂਨਾ, ਦਇਆ ਧਾਰ ਆਪਣਾ ਕਰ ਲੀਨਾ। ਮੇਰਾ ਮਨ ਤਨ ਹਰ ਗੋਪਾਲ ਸੁਹਾਇਆ, ਕਰ ਕਿਰਪਾ ਪ੍ਰਭ ਘਰ ਮਹਿ ਆਇਆ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਮੈਂ ਗੁਣਹੀਣ ਹਾਂ, ਬਿਲਕੁਲ ਮੇਰੇ ਵਿੱਚ ਕਹਿੰਦੇ ਕੋਈ ਗੁਣ ਨਹੀਂ ਹੈ, ਪਰ ਪਰਮੇਸ਼ਰ ਜੀ ਨੇ ਕਿਰਪਾ ਕੀਤੀ, ਮੈਨੂੰ ਕਹਿੰਦੇ ਆਪਣਾ ਬਣਾ ਲਿਆ, ਮੇਰਾ ਮਨ ਤੇ ਹਿਰਦਾ ਆਤਮਿਕ ਤੌਰ ਤੇ ਸੋਹਣਾ ਬਣਾ ਦਿੱਤਾ। ਕਿਰਪਾ ਕਰਕੇ ਪਰਮੇਸ਼ਰ ਜੀ ਮੇਰੇ ਹਿਰਦੇ ਘਰ ਵਿੱਚ ਆ ਕੇ ਵਸ ਗਏ। ਭਗਤ ਵਛਲ ਭੈ ਕਾਟਨ ਹਾਰੇ, ਸੰਸਾਰ ਸਾਗਰ ਅਬ ਉਤਰੇ ਪਾਰੇ। ਕਹਿੰਦੇ ਹੇ ਭਗਤਾਂ ਨੂੰ ਪਿਆਰ ਕਰਨ ਵਾਲੇ, ਹੇ ਸਾਡੇ ਦੁੱਖ ਦੂਰ ਕਰਨ ਵਾਲੇ, ਸਾਡੇ ਦਰ ਸਾਡੇ ਡਰ ਦੂਰ ਕਰਨ ਵਾਲੇ ਪਰਮੇਸ਼ਰ ਜੀ, ਜਦੋਂ ਤੋਂ ਕਹਿੰਦੇ ਸਾਡੇ ਹਿਰਦੇ ਵਿੱਚ ਵਸ ਗਏ ਤਾਂ ਅਸੀਂ ਸੰਸਾਰ ਸਾਗਰ ਨੂੰ ਤਰ ਲਿਆ। ਕਹਿੰਦੇ ਇਹ ਭਵਜਲ ਤੋਂ ਵਿੱਚੋਂ ਅਸੀਂ ਤਰ ਕੇ ਉੱਪਰ ਆ ਗਏ, ਪਾਰ ਕਰ ਲਿਆ। ਪਤਿਤ ਪਾਵਨ ਪ੍ਰਭ ਬਿਰਦ ਬੇਦ ਲੇਖਿਆ, ਪਾਰ ਬ੍ਰਹਮ ਸੋ ਨੈਨੋ ਪੇਖਿਆ।
ਕਹਿੰਦੇ ਉਹ ਪਰਮੇਸ਼ਰ ਜਿਹਦੇ ਬਾਰੇ ਵੇਦਾਂ ਵਿੱਚ ਵੀ ਲਿਖਿਆ ਹੈ ਕਿ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ, ਉਸ ਪਰਮੇਸ਼ਰ ਨੂੰ ਕਹਿੰਦੇ ਅਸੀਂ ਅੱਖਾਂ ਦੇ ਨਾਲ ਦੇਖ ਲਿਆ, ਉਹਦਾ ਦੀਦਾਰ ਕਰ ਲਿਆ। ਸਾਧ ਸੰਗ ਪ੍ਰਗਟੇ ਨਾਰਾਇਣ, ਨਾਨਕ ਦਾਸ ਸਭ ਦੁੱਖ ਪਲਾਇਣ। ਜਿਹੜੇ ਜੀਵ ਕਹਿੰਦੇ ਗੁਰੂ ਦੀ ਸੰਗਤ ਵਿੱਚ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ, ਪਰਮੇਸ਼ਰ ਉਹਨਾਂ ਦੇ ਹਿਰਦੇ ਵਿੱਚ ਪ੍ਰਤੱਖ ਹੋ ਜਾਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ, ਪਰਮੇਸ਼ਰ ਜੀ ਆਪਣੇ ਦਾਸਾਂ ਦੇ ਸਾਰੇ ਦੁੱਖ ਦੂਰ ਕਰ ਦਿੰਦੇ ਨੇ। ਜਦੋਂ ਸੇਵਕ ਪਰਮੇਸ਼ਰ ਦੀ ਸ਼ਰਨ ਜਾਂਦੇ ਨੇ, ਉਹਦੇ ਨਾਮ ਜਪਦੇ ਨੇ, ਉਹਦੀ ਸਿਫਤ ਸਲਾਹ ਕਰਦੇ ਨੇ, ਉਹਦੇ ਗੁਣ ਗਾਉਂਦੇ ਨੇ, ਪਵਿੱਤਰ ਹੋ ਜਾਂਦੇ ਨੇ ਤੇ ਪਰਮੇਸ਼ਰ ਜੀ ਪ੍ਰਸੰਨ ਹੋ ਕੇ ਆਪਣੇ ਸੇਵਕਾਂ ਦੇ ਸਾਰੇ ਦੁੱਖ ਦੂਰ ਕਰ ਦਿੰਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।